ਜੈ ਸ਼੍ਰੀ ਰਾਮ। ਮੈਂ ਸ਼ਰਨਜੀਤ ਬਿੱਟੂ, ਏਜੇ ਟੀਵੀ ਨਿਊਜ਼ ਚੈਨਲ, ਸਾਵਧਾਨ ਨਿਊਜ਼ ਚੈਨਲ ਤੋਂ। ਲੋ ਅੱਜ ਅਸੀਂ ਪਹੁੰਚੇ ਹਾਂ ਦੁਰਗਾ ਮਾਤਾ ਮੰਦਿਰ, ਬੀ ਆਰ ਐਸ ਨਗਰ, ਜਿੱਥੇ ਅੱਜ ਰਾਮਾਇਣ ਜੀ ਦੇ ਪਾਠ ਦਾ ਭੋਗ ਪਿਆ ਹੈ। ਆਓ ਤੁਹਾਨੂੰ ਉਸ ਪ੍ਰੋਗਰਾਮ ਦੀਆਂ ਵੱਖ-ਵੱਖ ਝਲਕੀਆਂ ਦਿਖਾਈਏ। ਜੁੜੇ ਰਹੋ ਸਾਡੇ ਚੈਨਲ ਨਾਲ, ਏਜੇ ਟੀਵੀ ਨਿਊਜ਼ ਚੈਨਲ, ਸਾਵਧਾਨ ਨਿਊਜ਼ ਚੈਨਲ।
ਕਾਲੀ ਮਾਤਾ ਮੰਦਰ ਪਟਿਆਲਾ ਤੋਂ ਲੱਕੀ ਪ੍ਰਧਾਨ ਜੀ, ਕਾਲੀ ਮਾਤਾ ਮੰਦਰ ਤੋਂ ਸਾਡੇ ਵਿੱਚ ਸ਼ਾਮਲ ਹੋਣ ਲਈ ਆਏ ਆ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਅਸ਼ਵਨੀ ਗੱਗੀ ਜੀ, ਜੋ ਕਿ ਰਾਮਾਨੰਦ ਗਿਰੀ ਜੀ, ਕਾਲੀ ਮਾਤਾ ਮੰਦਰ ਤੋਂ ਸਾਡੇ ਸਪੈਸ਼ਲ ਆਏ ਆ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸਾਡੀ ਭੈਣ ਮੀਨਾ ਸ਼ਾਹ ਜੀ, ਜੋ ਕਿ ਜਿਨ੍ਹਾਂ ਦੇ ਲਈ ਮੈਂ ਗਵਾਚਿਆ ਹੋਇਆ, ਅੱਜ ਲੱਭ ਗਿਆ।
ਉਹ ਸੱਤ ਹਜ਼ਾਰ ਨੂੰ ਬਣਾਇਆ ਸੀ ਕੀ ਕਹਿੰਦੇ?
सत्यतः शुभद्रिगामता पीलवासिनी मा भगवती श्री अंबिकायै नमः स्वाहा। हरि ओम मा ओंकार बिंदु संयुक्तं नित्यं ध्यायन्ति योगिनः कामदं मोक्षदं चैव ओंकाराय नमो नमः स्वाहा। हरि ओम मा ओम या श्री स्वयं सिद्धिनाथ भवने सलक्ष्मी पापात्मनां कृतधिया हृदये सुबुद्धे श्रद्धा सुताङ्कलजन प्रभवस्य लज्जा नतां त्वां तथा परिपालये देवी विश्वं श्रियायै नमः स्वाहा। हरि ओम मा ओम भूर्भुवः स्वः भगवते श्री जयंती मंगला काली भद्रकाली कपालिनी दुर्गा क्षमा शिवा धात्री स्वाहा सुधा नमोस्तुते स्वाहा। ओम सर्वमंगल मांगल्ये शिवे सर्वार्थ साधिके शरणे त्र्यंबके गौरी नारायणी नमोस्तुते स्वाहा। ओम सर्वबाधा विनिर्मुक्त धनधान्य सुतान्वित मनुष्य मत्प्रसादेन भविष्यति न संशय स्वाहा। हरि ओम ओम सर्व सर्वबाधा सर्वबाधा विनिर्मुक्त धनधान्य सुतान्वित मनुष्यो मत्प्रसादेन भविष्यति न संशय स्वाहा। ओम शरणागति दीनार्थं परित्राणायाम परायणे सर्वस्यार्ति हरे देवी नारायणी नमोस्तुते स्वाहा। हरि ओम ओम भूर्भुवः स्वाहा भगवते श्री सूर्याय अनुराग भवानी स्वाहा। ओम प्रथमहि अति न अनुराग भवानी रामचरित सर कैसे बखानी स्वाहा। मुनि नारद कर मोह अपारा कहे से बहुरी रावण अवतारा स्वाहा। प्रभु अवतार कथा पुनि गाई तब शिशु चरित कहे से मन ला।
ਜੈ ਸ਼੍ਰੀ ਰਾਮ ਜੀ। ਅੱਜ ਦਾ ਜਿਹੜਾ ਇਹ ਬਹੁਤ ਵੱਡਾ ਮਹਾਯੱਗ ਹੋਇਆ ਹੈ, ਇਹ ਮੇਰੇ ਰਾਮ ਪ੍ਰਭੂ ਰਾਮ ਦੀ ਕਿਰਪਾ ਹੈ ਜਿਹੜਾ ਪੰਜ ਸੌ ਸਾਲ ਬਾਅਦ ਸਾਨੂੰ ਐਡੀ ਵੱਡੀ ਆਜ਼ਾਦੀ ਮਿਲੀ ਹੈ। ਇਹ ਜਿਹੜਾ ਅੱਜ ਦਾ ਜੱਗ ਹੋਇਆ ਉਹਦੇ ਵਿੱਚ ਸਾਡੇ ਬੱਬੂ ਭਾਈ ਸਾਹਿਬ ਦਾ ਬਹੁਤ ਜ਼ਿਆਦਾ ਯੋਗਦਾਨ ਹੈ। ਮਹਾਰਾਜ ਇਹਨਾਂ ਨੂੰ ਇੱਦਾਂ ਹੀ ਤਰੱਕੀ ਦੇਵੇ, ਤੰਦਰੁਸਤੀ ਦੇਵੇ, ਆਪਣੀ ਕਿਰਪਾ ਬਣਾਈ ਰੱਖਣ। ਇਹ ਇੱਦਾਂ ਹੀ ਆਪਣੀ ਨੇਕ ਕਮਾਈ ਵਿੱਚੋਂ ਇੱਦਾਂ ਹੀ ਸਾਰੇ ਬਹੁਤ ਚੰਗੇ ਚੰਗੇ ਕੰਮ ਕਰਦੇ ਰਹਿਣ। ਮਾਲਕ ਮਿਹਰਾਂ ਭਰਿਆ ਹੱਥ ਰੱਖਣ, ਇਹੀ ਸਾਡੀ ਮਾਲਕ ਦੇ ਮੂਹਰੇ ਦੁਆ ਵਾ। ਸਾਡੇ ਹਿੰਦੁਸਤਾਨ ਨੂੰ ਖੁਸ਼ਹਾਲ ਬਣਾ ਦੇਣ, ਨਸ਼ਿਆਂ ਵਿੱਚੋਂ ਮੁਕਤ ਕਰਾ ਦੇਣ। ਇਹ ਮੇਰੇ ਰਾਮ ਜੀ ਅੱਗੇ ਮੇਰੀ ਅਰਦਾਸ ਹੈ ਜੀ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਮੈਂ ਤੇ ਕੀ ਕਰਿਆ ਜੀ, ਕਰਿਆ ਤੇ ਉਸ ਪਰਮਾਤਮਾ ਨੇ ਹੈ। ਪ੍ਰਭੂ ਜੀ ਅੱਗੇ ਅਰਦਾਸ ਕੀਤੀ ਸੀ ਕਿ ਇੱਕ ਵਿਧੀ ਨਾਲ ਇੱਕ ਯੱਗ ਕਰਾਉਣਾ ਹੈ, ਪ੍ਰਭੂ ਜੀ ਤੁਸੀਂ ਕਿਰਪਾ ਕਰਨੀ ਹੈ।
ਤੇ ਅੱਜ ਇੰਨੀ ਖੁਸ਼ੀ ਹੋਈ, ਛੇ ਮਹੀਨੇ ਦੀ ਬੱਚੀ ਤੋਂ ਲੈ ਕੇ ਇੱਕ ਸੌ ਇੱਕ ਸਾਲ ਦੇ ਬਜ਼ੁਰਗ ਤੱਕ ਅੱਜ ਇਸ ਯੱਗ ਦੇ ਵਿੱਚ ਆਏ। ਬਹੁਤ ਚੰਗਾ ਲੱਗਿਆ। ਸਾਨੂੰ ਲੱਗਦਾ ਹੈ ਕਿ ਜੇ ਇੱਕ ਸਦੀ ਤੋਂ ਪਾਰ ਦਾ ਬੰਦਾ ਯੱਗ ਦੇ ਵਿੱਚ ਸ਼ਾਮਲ ਹੋ ਜੇ ਤੇ ਛੇ ਮਹੀਨੇ ਦੀ ਬੱਚੀ ਸ਼ਾਮਲ ਹੋ ਜੇ, ਤੇ ਇਹਦਾ ਮਤਲਬ ਯੱਗ ਸੰਪੂਰਨ ਹੈ। ਬਹੁਤ ਵੱਡੀਆਂ ਵੱਡੀਆਂ ਆਤਮਾਵਾਂ, ਬਹੁਤ ਵੱਡੇ ਵੱਡੇ ਲੋਕ ਇੱਥੇ ਆਏ ਹੈ। ਉਹ ਆਤਮਾਵਾਂ ਜਿਨ੍ਹਾਂ ਨੂੰ ਪਰਮਾਤਮਾ ਨੇ ਸਾਡੇ ਭਲੇ ਲਈ ਭੇਜਿਆ ਹੋਇਆ ਤੇ ਪ੍ਰਭੂ ਰਾਮ ਜੀ ਨੇ ਉਹਨਾਂ ਨੂੰ ਇੱਥੇ ਯੱਗ 'ਚ ਸ਼ਾਮਲ ਕਰਤਾ। ਇਸ ਤੋਂ ਵੱਡਾ ਹੋਰ ਕੀ ਹੋ ਸਕਦਾ? ਪਰਮਾਤਮਾ ਕਰੇ ਇਹ ਯੱਗ ਸਫਲ ਦੇ ਵਿੱਚ, ਜਿਹੜਾ ਇਸ ਯੱਗ ਦੇ ਵਿੱਚ ਆਇਆ ਉਹ ਇੱਥੇ ਵੀ ਤੇ ਉਹਨੂੰ ਸਵਰਗਾਂ ਦੇ ਵਿੱਚ ਜਾ ਕੇ ਸੱਚਖੰਡ ਦੇ ਵਿੱਚ ਜਗ੍ਹਾ ਮਿਲੇ। ਪਰਮਾਤਮਾ ਨੂੰ ਆਪਣੇ ਚਰਨਾਂ ਦੇ ਵਿੱਚ ਲਾ ਕੇ ਰੱਖੇ, ਉਹ ਆਵਾਗਮਨ ਦੇ ਮੁਕਤ ਹੋ ਜਾਵੇ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਮੰਦਰ ਕਮੇਟੀ ਵੱਲੋਂ
ਦੇਖੋ, ਸਮੁੱਚਾ ਜਿਹੜਾ ਭਾਰਤ ਹੈ, ਜਿਸ ਦਿਨ ਦਾ ਭਗਵਾਨ ਰਾਮ ਦੀ ਪ੍ਰਾਣ ਪ੍ਰਤਿਸ਼ਠਾ ਅਯੋਧਿਆ 'ਚ ਹੋਈ ਹੈ, ਸਮੁੱਚਾ ਭਾਰਤ, ਹਰੇਕ ਸੂਬਾ, ਹਰੇਕ ਘਰ, ਹਰੇਕ ਸ਼ਹਿਰ, ਪਿੰਡ ਸ਼੍ਰੀ ਰਾਮ ਜੀ ਦੇ ਰੰਗਾਂ 'ਚ ਰੰਗਿਆ ਜਾ ਰਿਹਾ। ਸਨਾਤਨ ਦੀ ਜਿਹੜੀ ਵੇਲ ਅੱਜ ਤੋਂ ਸਾਲ ਡੇਢ ਸੌ ਸਾਲ ਪਹਿਲਾਂ ਸੁੱਕਣ ਲੱਗੀ ਸੀ, ਉਹ ਭਗਵਾਨ ਰਾਮ ਦੀ ਕਿਰਪਾ ਨਾਲ ਬਾਈ ਜਨਵਰੀ ਤੋਂ ਬਾਅਦ ਬਹੁਤ ਹੀ ਵੱਡੇ ਪੱਧਰ ਤੇ ਪ੍ਰਫੁੱਲਤ ਹੋ ਰਹੀ ਹੈ। ਉਸ ਕਰਕੇ ਮੇਰੇ ਵੱਲੋਂ, ਸ਼੍ਰੀ ਹਿੰਦੂ ਤਖਤ ਦੀ ਗੱਦੀ ਵੱਲੋਂ, ਹਿੰਦੂ ਤਖਤ ਦੇ ਪਰਿਵਾਰ ਵੱਲੋਂ, ਕਿਉਂਕਿ ਆਦਿ ਸ਼ੰਕਰਾਚਾਰਿਆ ਜੀ ਮਹਾਰਾਜ ਦਾ ਲਾਇਆ ਬੂਟਾ ਹੈ, ਉਹਨਾਂ ਨੇ ਉਸ ਸਮੇਂ ਵੀ ਬੁੱਧ ਧਰਮ ਦੇ ਵਿੱਚ ਤਰਕ ਕਰਕੇ ਸਨਾਤਨੀਆਂ ਨੂੰ ਵਾਪਸ ਲਿਆਂਦਾ ਸੀ। ਤੇ ਅੱਜ ਜਿਹੜੀ ਹਿੰਦੂ ਤਖਤ ਦੀ ਗੱਦੀ ਹੈ, ਦਿਲ ਦੀਆਂ ਗਹਿਰਾਈਆਂ ਚੋਂ ਕਰੋੜ ਕਰੋੜ ਵਧਾਈਆਂ ਦੇਣਾ ਸਮੁੱਚੇ ਸਨਾਤਨੀਆਂ ਨੂੰ, ਜਿਹੜੇ ਲੋਕ ਉਸ ਸਮੇਂ ਸਨਾਤਨ ਤੋਂ ਵਿਛੜ ਗਏ, ਕਿਸੇ ਕਾਰਨਵਸ਼ ਵੀ ਵਿਛੜ ਗਏ, ਉਹਨਾਂ ਵਾਸਤੇ ਦਰਵਾਜ਼ੇ ਸਨਾਤਨ ਦੇ ਖੁੱਲ੍ਹੇ ਆ। ਦਿਲ ਦੀਆਂ ਗਹਿਰਾਈਆਂ 'ਚ ਉਹਨਾਂ ਨੂੰ ਬੇਨਤੀ ਹੈ ਵੀ ਆਓ, ਸ਼੍ਰੀ ਹਿੰਦੂ ਤਖਤ ਤੁਹਾਨੂੰ ਘਰ ਵਾਪਸੀ ਦੀ ਅਪੀਲ ਕਰਦਾ।
ਜੈ ਸ਼੍ਰੀ ਰਾਮ।